ਹੈਲੋ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ, ਤੁਹਾਨੂੰ ਪਤਾ ਹੀ ਆ ਕਿ ਘਰ ਦੇ ਵਿੱਚ ਵਿਆਹ ਦਾ ਮਾਹੌਲ ਆ ਤੇ ਮੇਰੇ ਦਿਓਰ ਦਾ ਵਿਆਹ ਵਾ ਤੇ ਅੱਜ ਅਸੀਂ ਲਾਈ ਸੀ ਹਲਦੀ, ਜਿਹੜਾ ਕਿ ਤੁਸੀਂ ਵਲੌਗ ਪਹਿਲਾਂ ਦੇਖ ਹੀ ਚੁੱਕੇ ਆ, ਮੈਂ ਬਣਾ ਕੇ ਪਾ ਦਿੱਤਾ ਸੀਗਾ ਕਿ ਅੱਜ ਹਲਦੀ ਸੀਗੀ ਤੇ ਤਰੀਕ ਹੈਗੀ ਆ ਜੀ ਅੱਜ, ਤੁਹਾਨੂੰ ਪਤਾ ਹੀ ਆ ਹਨਾ, ਤੇ ਤਰੀਕ ਦੇਖ ਲਓ ਤੁਸੀਂ, ਅੱਜ ਹਲਦੀ ਦਾ ਦਿਨ ਸੀਗਾ। ਤੇ ਉਸ ਤੋਂ ਬਾਅਦ ਜਿਹੜੇ ਰੀਤੀ ਰਿਵਾਜ ਕੀਤੇ ਜਾਂਦੇ ਨੇ ਉਹ ਤੁਸੀਂ ਦੇਖ ਸਕਦੇ ਹੋ। ਸਾਰੇ ਜਾਣੇ ਅਸੀਂ ਇਕੱਠੇ ਹੋ ਕੇ ਬਹੁਤ ਹੀ ਜ਼ਿਆਦਾ ਵੱਡੀ ਮਾਤਰਾ ਦੇ ਵਿੱਚ ਅਸੀਂ ਗੁਲਗੁਲੇ ਬਣਾਏ ਹੋਏ ਸੀ, ਜਿਹੜੇ ਕਾਲੇ ਰੰਗ ਦੇ ਗੁਲਾਬ ਜਾਮਣਾ ਵਰਗੇ ਹੁੰਦੇ ਨੇ, ਤੇ ਬਹੁਤ ਹੀ ਸਾਰੇ ਪੈਕਟ ਭਰ ਕੇ ਅਸੀਂ ਟੋਕਰੀਆਂ ਦੇ ਟੋਕਰੀਆਂ ਬਣਾਈਆਂ ਹੋਈਆਂ ਸੀ। ਨਾਲੇ ਬਣਾਏ ਹੋਏ ਸੀ ਖਾਣ ਦੇ ਵਾਸਤੇ ਨਮਕੀਨ ਪਕੌੜੇ, ਵੀ ਚਾਹ ਦੇ ਨਾਲ ਸਾਰੇ ਜਣੇ ਨਮਕੀਨ ਪਕੌੜੇ ਖਾਣਗੇ। ਆਹ ਦੇਖੋ, ਸਰਦਾਰ ਸੁਖਬੀਰ ਸਿੰਘ ਜੀ ਭਰ ਕੇ ਪਲੇਟ ਖਾ ਰਹੇ ਨੇ, ਕਹਿੰਦੇ ਮੈਂ ਪਹਿਲਾਂ ਪੇਟ ਪੂਜਾ ਕਰ ਲਵਾਂ, ਫੇਰ ਕਰਾਂਗੇ ਕੰਮ ਦੂਜਾ। ਆਹ ਦੇਖੋ ਜੀ, ਭਰ ਭਰ ਕੇ ਸਾਰਿਆਂ ਨੂੰ ਘੱਟੋ ਘੱਟ ਵੀ ਅੱਧਾ ਅੱਧਾ ਕਿਲੋ ਸਾਰੇ ਜਾਣੇ, ਜਿੰਨਾ ਵੀ ਵਿਹੜਾ ਮਹੱਲਾ ਸਾਡਾ ਆਇਆ ਸੀਗਾ। ਤੁਹਾਨੂੰ ਪਤਾ ਹੀ ਹੈ ਕਿ ਆਪਣੇ ਪੰਜਾਬ ਦਾ ਇੱਕ ਕਲਚਰ ਆ ਕਿ ਜਦੋਂ ਘਰ ਨੂੰ ਜਾਂਦੇ ਨੇ ਤੇ ਖਾਲੀ ਨਹੀਂ ਹੁੰਦੇ, ਤੇ ਸਾਰਿਆਂ ਨੂੰ ਲਿਫਾਫਿਆਂ ਦੇ ਵਿੱਚ ਪਾ ਕੇ ਗੁਲਗੁਲੇ ਦਿੱਤੇ ਜਾਂਦੇ ਨੇ। ਸੋ ਅਸੀਂ ਇਹ ਕੰਮ ਕੀਤਾ ਸਾਰੇ ਜਾਣਿਆਂ ਨੇ ਮਿਲ ਕੇ ਕਿ ਕੋਈ ਰਹਿ ਨਾ ਜਾਵੇ। ਤੇ ਅੱਜ ਇਸ ਖੁਸ਼ੀ ਦੇ ਮੌਕੇ ਤੇ ਲਾ ਲਓ ਵੀ ਤਕਰੀਬਨ ਸੌ ਕੁ ਬੰਦੇ ਆਏ ਹੋਏ ਸੀਗੇ, ਜਿਹੜੇ ਕਿ ਜਨਾਨੀਆਂ ਸੀ, ਵਿਹੜੇ ਮਹੱਲੇ ਵਾਲੇ ਸੀਗੇ, ਸਾਰਿਆਂ ਨੂੰ ਖੁਸ਼ੀ ਦੇ ਵਿੱਚ ਗੁਲਗੁਲੇ ਦਿੱਤੇ ਗਏ ਵੀ ਖਾਲੀ ਹੱਥ ਕੋਈ ਨਾ ਜਾਵੇ। ਸੋ ਸਾਰੇ ਜਣੇ ਖਾਧੇ, ਅਸੀਂ ਵੀ ਬਹੁਤ ਖਾਧੇ। ਤੇ ਤੁਹਾਨੂੰ ਪਤਾ ਹੀ ਅਸੀਂ ਸਿਟੀ ਵਿੱਚ ਰਹਿੰਦੇ ਆ, ਤੇ ਮੈਂ ਲਿਫਾਫੇ ਆਉਣ ਲੱਗੇ ਭਰ ਕੇ ਲੈ ਕੇ ਆਈ, ਕਿਉਂਕਿ ਅਸੀਂ ਆਪਣੀ ਗਲੀ ਦੇ ਵਿੱਚ ਵੀ ਵੰਡਣੇ ਸੀਗੇ। ਸੋ ਇਸ ਕਰਕੇ ਸੋ ਤੁਸੀਂ ਦੇਖ ਸਕਦੇ ਆ ਵੰਡ ਵੰਡਈਆ ਦਾ ਕੰਮ ਚੱਲ ਰਿਹਾ ਵਾ ਕਿ ਕੋਈ ਰਹਿ ਨਾ ਜਾਵੇ। ਨਾਲ ਨਾਲ ਵਿੱਚ ਬੱਬੂ ਕਦੇ ਰੌਲਾ ਪਾ ਰਹੀ ਸੀ, ਕਦੇ ਮਨਜੀਤ ਰੌਲਾ ਪਾ ਰਹੀ ਆ, ਸਾਰੇ ਜਣੇ ਮਿਲ ਰਹੇ ਆ। ਕਹਿੰਦੇ ਛੱਬੀ ਰਹਿ ਗਈ, ਲੈ ਛੱਬੀ ਖੁਸ਼ ਹੋ ਗਈ ਜਦ ਇਹਨੂੰ ਇਹਦਾ ਪੈਕਟ ਦਿੱਤਾ। ਇਹਨੂੰ ਦਿੰਦੇ ਹੋਏ ਮੈਨੂੰ ਵੀ ਹਾਸਾ ਨਿਕਲਿਆ, ਮੈਂ ਕਿਹਾ ਲਓ ਜੀ ਛੱਬੀ ਰਹਿ ਗਈ, ਛੱਬੀ ਰਹਿ ਗਈ, ਲਓ ਜੀ ਛੱਬੀ ਨੂੰ ਵੀ ਦੇ ਦਿੱਤੇ, ਛੱਬੀ ਵੀ ਖੁਸ਼ ਹੋ ਗਈ। ਸੋ ਸਾਰਾ ਆਪਣਾ ਵਿਹੜਾ ਮਹੱਲਾ, ਪਿੰਡ ਵਾਲੇ ਸਾਰੇ ਲੋਕ ਉੱਥੇ ਆਏ ਹੋਏ ਸੀਗੇ। ਸੋ ਅੱਜ ਹਲਦੀ ਦੇ ਮੌਕੇ ਤੇ ਤੁਹਾਨੂੰ ਕਿੱਦਾਂ ਲੱਗਿਆ ਜੀ, ਜਰੂਰ ਦੱਸਿਓ। ਤੁਸੀਂ ਵੀ ਖਾਣੇ ਆ ਤਾਂ ਲਾਈਕ ਕਰ ਦਿਓ ਫਿਰ ਜੀ। ਸਤਿ ਸ਼੍ਰੀ ਅਕਾਲ।